ਹਨਿਸ ਸਹਜ ਸੁਭਾਅ ਦਰਸ਼ਨ ਪਰਸੇ ਗੁਰੂ ਕਾ ਜਨਮ ਮਰਨ ਦੁਖ ਜਾਏ ਹੋਵਸਿ ਫਤਖ ਸੰmdi ਨੂਰ ਰਸੋਹੁ ਕੁਰਸੋ ਝਟੀਐ ਤੇ ਉਹ ਡਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀ ਹੈ ਸਜਣ ਸੱਚਾ ਪਾਤਸ਼ਾਹ ਸਿਰਸ਼ੋ ਦਾਸਾ ਜਿਸ ਪਾਸ ਬਹਿਠਾ ਸੋਹੀ ਹੈ ਸਬਨਾਂ ਦਵੀਸਾ ਸਜਣ ਸੱਚਾ ਪਾਤਸ਼ਾਹ ਸਿਰਸ਼ੋ ਦਾਸ਼ਾ ਜਿਸ ਪਾਸ ਮਹੱਠਿਆ ਸੋਹੀਐ ਸਬਨਾਂ ਦਵੀਸਾ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਜਬ ਜਰੀਆ ਤਬ ਹੋਏ ਪਸਮ ਤਨ ਰਹਿ ਕਿਰਮ ਦਲ ਖਾਈ ਗੀ ਗਗਰ ਨੀਰ ਪਰਤ ਹੈ ਯਾ ਤਨ ਕੀ ਇਹ ਹੈ ਬਡਾਈ ਜਦ ਜਰੀਆ ਤਬ ਹੋਏ ਭਸਮ ਤਨ ਰਹਿ ਕਿਰਮ ਦਲ ਖਾਈ ਕਚੀ ਗਗਰ ਪਈਆ ਫਿਰ ਤਾ ਫੁੱਲ ਆ ਫੁੱਲ ਆ ਜਬ ਦਸ ਮਾਸ ਉਰਦ ਮੁਖ ਰਹਤਾ ਸੋ ਦਿਨ ਕੈਸੇ मधुमाीी त्यों सठोर रस जोर, जोर तन किया बा ਹੋ ਲਹੋ ਕਰੀਐ ਪੂਤ ਰਹਿਨ ਕਿਉਂ ਦੀਆ ਦੇਹੋਰੀ ਲਾਓ ਬਰੀ ਨਾਰ ਸੰਗ ਭਈ ਸੱਜਣ ਸੁਹੇਲਾ ਮਰ ਘਟ ਲਾ ਸਭ ਲੋਗ ਕੁਟੰਬ ਭਇਓ ਅਗਹੰਸ ਅਕੇਲਾ ਕਬੀਰ ਸੁਨੋ ਰੇ ਪ੍ਰਾਨੀ ਪਰੇ ਕਾਲ ਗਰਸ ਕੂਆ ਛੂਠੀ ਮਾਇਆ ਜਿਉ ਨਲਨੀ ਬ੍ਰਹਮ ਸੁਆ ਕਹਤ ਕਬੀਰ ਸੁਨੋ ਰੇ ਪ੍ਰਾਨੀ ਪਰੇ ਕਾਲ ਗਰਸ ਕੂਆ ਦੀ ਮਾਇਆ ਆਪ ਬੰਧਾਇਆ ਜੋ ਨਲਨੀ ਸੋ ਵਾਹੀ ਗੁਰੂ ਜੀ ਕੀ ਫਤਿਹ ਜਬ ਜਰੀਏ ਤਬ ਹੋਏ ਭਸਮ ਤਨ ਰਹਿ ਕਿਰਮ ਦਲ ਖਾਈ ਕੱਚੀ ਗੱਗਰ ਨੀਰ ਪਰਤ ਹੈ ਇਹ ਤਨ ਕੀ ਇਹ ਹੈ ਬਡਾਈ ਰਾਗ ਸੋਰਠ ਬਾਣੀ ਭਗਤ ਕਬੀਰ ਜੀ ਕੀ